amritsar ਦੇ ਹਲਕਾ ਮਜੀਠਾ ਦੇ ਵਿੱਚ ਆਉਂਦੇ ਪਿੰਡ ਚਨੱਕੇ ਵਿਖੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਬਾਹਰ ਇੱਕ ਨੌਜਵਾਨ ਦੀ ਤਿੰਨ ਨਕਾਬਪੋਸ਼ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਵੇਂ ਇਹ ਸਾਰਾ ਖੌਫਨਾਕ ਮੰਜ਼ਰ ਬਣਿਆ। ਤੇ ਦੱਸਿਆ ਜਾ ਰਿਹਾ ਕਿ sidhu moosewala ਦਾ ਜਿਹੜਾ ਕਾਤਲ ਆ, ਉਸਦਾ ਭਰਾ ਇਹ, ਜਿਸ ਨੌਜਵਾਨ ਦਾ ਕਤਲ ਕੀਤਾ ਗਿਆ। ਪਰ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸੱਚਾਈ ਆ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਜੁਗਰਾਜ ਸਿੰਘ ਵਜੋਂ ਹੋਈ ਹੈ, ਜਿਸ ਦਾ 4 ਕੁ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਪੁੱਤ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਜਿਵੇਂ ਉਸਦੇ ਪੁੱਤ ਦਾ ਕਤਲ ਕੀਤਾ ਗਿਆ, ਉਸੇ ਤਰੀਕੇ ਦਾ ਅੰਜਾਮ ਹੋਣਾ ਚਾਹੀਦਾ। ਪਰ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਪੁੱਤ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਹਾਂਜੀ ਬਜ਼ੁਰਗੋ, ਕੱਲ ਜਿਹੜਾ ਕਤਲ ਕੀਤਾ ਗਿਆ ਤੁਹਾਡੇ ਪੋਤੇ ਦਾ, ਕੌਣ ਲੋਕ ਸੀ?
ਪੁੱਤ ਘਰ ਮਰ ਸਾਨੂੰ ਕੀ ਪੁੱਛਦੇ ਜੋ ਸਾਡੇ ਜਾਂਦਿਆਂ ਨੂੰ ਤੇ ਲਹੂ ਲੁਹਾਨ ਹੋਇਆ ਸੀ। ਉਹ ਵੀਡੀਓ ਆਇਆ ਹੀ ਆ, ਕੈਮਰੇ 'ਚ ਆਇਆ ਸਭ ਕੁਛ, ਉੱਥੋਂ ਕਢਾ ਲਓ ਜੋ ਕੁਛ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲਾ ਪਤਾ ਨਹੀਂ ਕਿ ਆਉਂਦੀ ਆ, ਦੋ ਵਾਰ ਰਾਤੀ ਆਈ ਆ, ਆ ਹੁਣ ਆਏ ਆ ਤੇ ਹੁਣ ਤੇ ਚੁੱਪ ਕਰਕੇ ਚਲ ਗਏ।
ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਪੁਲਿਸ ਵੱਲੋਂ?
ਆਂਦੇ ਆ ਪਾਈ ਗਈ ਆ, ਸਾਨੂੰ ਤਾਂ ਦੱਸਿਆ ਨਹੀਂ ਪੁਲਿਸ ਵਾਲੇ। ਅਸੀਂ ਉੜਦੀ ਵਾਈ ਸੁਣੀ ਵੀ ਪਾਈ ਗਈ।
ਕਿੰਨੇ ਜਾਣਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ ਪੁਲਿਸ ਵੱਲੋਂ?
ਹੁਣ ਸਾਨੂੰ ਦੱਸਿਆ ਵਾ ਪੁਲਿਸ ਵਾਲਿਆਂ ਵੀ ਕਿੰਨੇ ਜਣਿਆਂ ਨੂੰ ਫੜਿਆ।
ਕੀ ਮੰਗ ਕਰਦੇ ਜੇ? ਇਨਸਾਫ ਦੀ ਕੀ ਮੰਗ?
ਅਸੀਂ ਤਾਂ ਫਿਰ ਇਹੋ ਮੰਗ ਕਰਦੇ ਹਾਂ, ਇਨਸਾਫ ਹੋਵੇ, ਪਿੰਡ ਦੇ ਵਿੱਚ ਲਿਆ ਕੇ ਮਾਰਨ ਗੋਲੀਆਂ ਤੇ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਪੁੱਤ ਮਾਰੀ ਦੇ ਆ, ਇਸ ਤਰ੍ਹਾਂ ਪੁੱਤ ਮਰਦੇ ਆ। ਲੋਕਾਂ ਨੂੰ ਪਤਾ ਲੱਗ ਜਾਏ ਵੀ ਪੁੱਤ ਇਸ ਤਰ੍ਹਾਂ ਮਰਦੇ ਜੋ ਜੇ ਜਿਤਨਾ ਮਾਰਦੇ ਆ।
ਸਾਰੇ ਕਿਤੇ ਕਿਤੇ ਇਨਸਾਫ ਦੀ ਗੁਹਾਰ ਉਹ ਜ਼ਰੂਰ ਲਗਾ। ਹਾਂਜੀ ਮਾਤਾ ਜੀ, ਕੀ ਨਾਮ ਜੀ?
ਸਰਬਜੀਤ।
ਸਰਬਜੀਤ ਜੀ, ਕੱਲ੍ਹ ਤੁਹਾਡੇ ਬੇਟੇ ਦੀ ਬੀਤੀ ਸ਼ਾਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੀ ਰੰਜਿਸ਼ ਕੀ ਸੀ? ਕੀ ਕਾਰਨ ਪਤਾ ਲੱਗਿਆ ਕਿ ਗੋਲੀਆਂ ਚਲਾਈਆਂ ਗਈਆਂ?
ਨਾ ਨਾ, ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਕੋਈ ਪਤਾ ਨਹੀਂ, ਅਣਪਛਾਤੇ ਹੀ, ਮੂੰਹ ਬੱਧੇ ਸੀ ਉਹਨਾਂ ਨੇ, ਵੇਖੇ ਨਹੀਂ ਅਸੀਂ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ? ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕਾਰਵਾਈ ਇਹੋ ਕੀਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਏਦਾਂ ਕੀਤਾ, ਏਦਾਂ ਉਹਨਾਂ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਲਿਆ ਕੇ ਮਾਰੀਆਂ ਉੱਥੇ ਮਾਰੀਆਂ ਜਾਣ।
ਯੁਵਰਾਜ ਸਿੰਘ ਦੀ ਮੈਰਿਜ ਹੋਈ ਸੀ?
ਹਾਂਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਯੁਵਰਾਜ ਸਿੰਘ ਦੇ ਲੱਗੀਆਂ?
ਉਹਦੇ ਚਾਰ ਪੰਜ ਗੋਲੀਆਂ ਵੱਜੀਆਂ।
ਚਾਰ ਗੋਲੀਆਂ।
ਹਾਂਜੀ।
ਯੁਵਰਾਜ ਸਿੰਘ ਦੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ?
ਉਹਨੂੰ 4 ਮਹੀਨੇ ਹੋ ਗਏ।
4 ਮਹੀਨੇ ਹੋ ਗਏ।
ਹਾਂਜੀ।
ਕਿੰਨੇ ਭੈਣ ਭਰਾ ਨੇ ਯੁਵਰਾਜ ਸਿੰਘ?
ਉਹ ਤਿੰਨ ਭੈਣ ਭਰਾ।
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਦੀ ਮੌਤ ਜਿਹੜੀ ਆ ਪਹਿਲਾਂ ਹੋ ਚੁੱਕੀ ਸੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਫਾਦਰ ਦੀ ਮੌਤ ਨੂੰ?
ਉਹਨਾਂ ਨੂੰ ਹੋ ਗਏ 12-13 ਸਾਲ।
ਤਾਂ ਹੁਣ ਘਰ ਦੇ ਵਿੱਚ ਜਿਹੜਾ ਵਾ ਕਮਾਈ ਦਾ ਸਾਧਨ ਕਿਸ ਤਰ੍ਹਾਂ ਦਾ?
ਕੋਈ ਵੀ ਨਹੀਂ, ਇਹ ਪੋਤੀ ਕਰਦਾ ਖੇਤੀਬਾੜੀ ਦਾ ਕੰਮ ਤੇ ਹੁਣ ਬਜ਼ੁਰਗ ਆ, ਸਾਡਾ ਸਹੁਰਾ ਸਾਹਿਬ ਆ ਤੇ ਮੈਂ ਚਾਹੇ ਉਹ ਮੇਰੀ ਨੂੰਹ ਆ ਤੇ ਪੁੱਤ ਤੇ ਲੈ ਲਿਆ ਉਹਨਾਂ ਨੇ।
ਕੀ ਮੰਗ ਕਰਦੇ ਨੇ ਇਨਸਾਫ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਮਿਲੇ ਸਾਨੂੰ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹਦਾ ਕੱਲ ਜਿਹੜਾ ਇਹ ਅਣਪਛਾਤੇ ਬੰਦੇ ਤਿੰਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰ ਗਏ ਤੇ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਤਫਤੀਸ਼ ਜਾਰੀ ਹੈ। ਜੋ ਵੀ ਸਾਹਮਣੇ ਤੱਥ ਆਉਣਗੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਚੱਲਦਾ ਪਿਆ ਸੀ?
ਇਹਦੇ ਬਾਰੇ ਜਿਹੜੇ ਆ ਇਸ ਮੁਕੱਦਮੇ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰ ਹੀ ਦੱਸ ਸਕਦੇ ਨੇ।
ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਪਹਿਚਾਣ ਹੋਈ ਉਹਨਾਂ ਦੀ?
ਇਹਦੇ ਬਾਰੇ ਤਫਤੀਸ਼ ਜਾਰੀ ਹੈ।
ਕਿਉਂਕਿ ਸਰ, ਕੱਲ ਰਾਤ ਦੀ 7 ਵਜੇ ਦੀ ਘਟਨਾ, ਕਾਫੀ ਵਕਤ ਹੋ ਚੁੱਕਾ ਵਾ, ਗੁਰਦੁਆਰੇ ਦੇ ਬਾਹਰ ਘਟਨਾ ਵਾ, ਲੱਗਦਾ ਸਵਾਲ ਕਾਫੀ ਵੱਡੇ ਖੜੇ ਹੋਏ ਦਿਹਾਤੀ ਪੁਲਿਸ ਦੇ ਉੱਤੇ। ਹੁਣ ਤੱਕ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ?
ਕਾਰਵਾਈ ਮੁਕੱਦਮਾ ਦਰਜ ਕੀਤਾ ਵਾ, ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਅਸਲ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਬਾਈ ਨੇਮ ਪਰਚਾ ਦਰਜ ਕੀਤਾ ਗਿਆ ਜਾਂ ਨਾਮ?
ਨਹੀਂ, ਅਜੇ ਨਾਮਲੂਮ ਹੈ, ਨਾਮਲੂਮ ਹੈ। ਹਾਂਜੀ।
ਕੋਈ ਪਹਿਚਾਣ ਹੋ ਪਾਈ ਉਹਨਾਂ ਦੀ?
ਤਫਤੀਸ਼ ਜਾਰੀ ਹੈ, ਬਾਕੀ ਸੀਨੀਅਰ ਅਫਸਰ ਕਰ ਰਹੇ ਨੇ।
ਪਰਿਵਾਰ ਵੱਲੋਂ ਕੀ ਕਿਹਾ ਗਿਆ?
ਗੱਲਬਾਤ ਕੀਤੀ, ਕੀ ਕਹਿ ਰਿਹਾ ਪਰਿਵਾਰ ਕੀ ਕੋਈ ਰੰਜਿਸ਼ ਕੋਈ ਪੁਰਾਣੀ ਕਿਸੇ ਦੀ ਮੁੰਡੇ ਦੀ?
ਉਹ ਸਾਰੇ ਅਫਸਰ ਜਿਹੜੇ ਆ ਤਫਤੀਸ਼ ਕਰ ਰਹੇ ਹਨ, ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆਸ-ਪਾਸ ਪੂਰੇ?
ਕੀਤੇ ਜਾ ਰਹੇ, ਸਾਰੇ ਅਫਸਰ ਕਰ ਰਹੇ ਨੇ।
ਖੈਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਆਏ ਦਿਨ ਗੋਲੀਆਂ ਚੱਲਣ ਅਤੇ ਕਤਲ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਬਾਕੀ ਗੱਲ ਕਹੀ ਜਾ ਰਹੀ ਹੈ ਕਿ sidhu moosewala ਕਤਲ ਕਾਂਡ ਦੇ ਨਾਲ ਇਹ ਤਾਰ ਜੁੜੇ ਹੋਏ ਨੇ, ਪਰ ਇਸ ਦੇ ਬਾਰੇ ਹਾਲੇ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜੇ ਇਸ ਨੌਜਵਾਨ ਦਾ ਕਤਲ ਕੀਤਾ, ਇਸ ਦੇ ਪਿੱਛੇ ਦਾ ਕੀ ਕਾਰਨ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।